ਸੱਜਣ ਬਹੁਤ ਵਧੀਆ ਹੈ, ਯਾਰ ਹੋਵੇ ਤੇ ਇਹੋ ਜਿਹਾ ਹੋਵੇ, ਨਹੀਂ ਤੇ ਯਾਰ ਹੋਵੇ ਨਾ, ਬਹੁਤ ਵਧੀਆ। ਨਾ ਡਾਕਟਰਾਂ ਨੇ ਪੈਸੇ ਬਣਾਉਣ ਦੀ ਖਾਤਰ, ਬਿੱਲ ਬਣਾਉਣ ਦੀ ਖਾਤਰ ਮਸ਼ੀਨਾਂ 'ਚ ਲਾਈ ਰੱਖਿਆ, ਤੇ ਮੈਨੂੰ ਨਹੀਂ ਲੱਗਦਾ। ਪਰ ਉਹ ਡਾਕਟਰਾਂ ਨੇ ਬਾਹਾਂ ਖੜੀਆਂ ਕਰਤੀਆਂ ਤੇ ਰੱਬ ਇਹਨੂੰ ਬਚਾ ਜਾਂਦਾ ਆ, ਬਾਕੀ ਕੋਈ ਨਹੀਂ, ਡਾਕਟਰ ਨਹੀਂ ਬਚਾ ਜਾਂਦੇ। ਗਊਸ਼ਾਲੇ 'ਚ ਗਾਵਾਂ ਰਹਿਣ, ਕਿਸ ਤਰ੍ਹਾਂ ਕੁੱਤੇ ਤੁਰਦੇ ਫਿਰਦੇ ਬਾਹਰੋਂ ਨਹੀਂ ਰਹਿਣੇ ਚਾਹੀਦੇ। ਗਾਵਾਂ ਨਾ ਲੋਕੀ ਪਹਿਲੋਂ ਦੁੱਧ ਪੀਂਦੇ ਆ, ਦੁੱਧ ਪੀ ਕੇ ਮੁੜ ਕੇ ਫੰਡਰ ਕਰਕੇ ਉਹਨੂੰ ਸੱਟ ਦਿੰਦੇ ਆ।
ਹਾਂਜੀ
ਇਹ ਕਿਹੜਾ ਬੰਦਾ ਜਾਂਦਾ ਦੁਨੀਆ ਤੋਂ, rajvirjawanda ਜੀ ਗਏ ਆ, ਕਹਿੰਦੇ ਵਾਪਸੀ ਆਉਣਾ ਬੜਾ ਔਖਾ ਜੀ, ਠੀਕ ਆ ਨਾ।
ਹਾਂਜੀ ਹਾਂਜੀ।
ਤੇ ਬੜਾ ਔਖਾ ਬਹੁਤ, ਬੜੇ ਲੋਕਾਂ ਨੂੰ ਬੜਾ ਦੁੱਖ ਹੋਇਆ, ਠੀਕ ਆ ਨਾ, ਇਹਦਾ ਜਾਣ 'ਚ।
ਹੂੰ ਹੂੰ
ਬੰਦਾ ਬਹੁਤ ਵਧੀਆ ਸੀ, ਪੰਜਾਬੀ ਗਾਇਕ ਪੰਜਾਬ 'ਚ ਬਹੁਤ ਵਧੀਆ ਸੀ।
ਹੂੰ
ਲਾ ਲਓ ਫਿਰ ਇਹ ਬੜੀ ਘਾਟ ਹੈ ਗਾਇਕਾਂ ਦੀ।
ਤੁਸੀਂ ਸੰਗਾ ਸਾਹਿਬ, ਮੈਂ ਦੇਖੀ ਇੱਕ ਤੁਹਾਡੇ ਤੇ ਉਹਨਾਂ ਨੇ ਵੀਡੀਓ ਬਣਾਈ, ਤੁਹਾਡੇ ਤੋਂ ਤੁਹਾਡੇ ਤਰ੍ਹਾਂ ਪੱਗ ਬੰਨ੍ਹ ਕੇ, ਹਨਾ?
ਕਿੱਧਰ ਹਾਂ ਵੀਡੀਓ ਬਣਾਈ ਬਹੁਤ ਵਧੀਆ, ਹਾਂ ਪੱਗ ਬੰਨ੍ਹ ਕੇ ਉਹਨਾਂ ਮੇਰੀ ਨਕਲ ਕੀਤੀ, ਵੀ ਕਿੱਦਣ ਕੋ ਕਿੱਦਣ ਕੋ ਕਰਾਈ ਉਹਨਾਂ ਨੇ, ਠੀਕ ਹੈ ਨਾ।
ਹੂੰ ਜੀ, ਤੇ ਤੁਹਾਨੂੰ ਉਸ ਹੂੰ
ਹਾਂ ਬਹੁਤ ਵਧੀਆ, ਬਹੁਤ ਪਿਆਰਾ ਲੱਗਾ। ਤੇ ਗਾਇਕ ਗੀਤ ਮੈਂ ਨਾ ਪਰਸੋਂ ਇਹਨਾਂ ਦੇ ਗੀਤ ਸੁਣ ਰਿਹਾ ਸੀ, ਮੈਂ ਬਹੁਤ ਮੈਂ ਗੀਤ ਸੁਣਦਾ ਰਿਹਾ ਇਹਨਾਂ ਦੇ, ਬਹੁਤ ਪਿਆਰੇ ਗੀਤ ਸੀ, ਘਰਾਂ 'ਚ ਸੁਣਨ ਵਾਲੇ ਗੀਤ ਸੀ।
ਹੂੰ ਸੰਗ ਸੰਗਾ ਸਾਹਿਬ, ਜਿਵੇਂ ਤੁਸੀਂ ਹੋਏ
ਸੰਘਾ ਸਾਹਿਬ।
ਹੂੰ
ਜਾਂ ਸਰਵਣ ਸਿੰਘ ਮੁੱਖ ਮੰਤਰੀ ਇੱਕ ਵਾਇਰਲ ਹੋਇਆ, ਉਹਨਾਂ ਦੇ ਉਹਨਾਂ ਦੀਆਂ ਵੀਡੀਓਜ਼ ਤੇ ਵੀ ਵੀਡੀਓਜ਼ ਬਣਾਉਣੀਆਂ, ਭਾਵੇਂ ਮਜ਼ਾਕ ਨਾ, ਭਾਵੇਂ ਇੱਕ ਐਪਰੀਸ਼ੀਏਟ ਕਰਨ ਲਈ, ਹਨਾ?
ਹੂੰ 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 ਹਾਂ ਦੇਖੋ ਪਤਾ ਗੱਲ ਕੀ ਆ, ਰੀਲਾਂ ਚਲੋ ਲੋਕਾਂ ਨੇ ਸਾਡੀ ਬਹੁਤ ਨਕਲ ਕੀਤੀ, ਮੇਰੀ ਪੱਗ ਦੀ ਬਹੁਤ ਨਕਲ ਕੀਤੀ ਆ, ਠੀਕ ਹੈ ਨਾ।
ਹੂੰ
ਭਾਜੀ ਮੈਨੂੰ rajvirjawanda ਜੀ ਕਹਿੰਦੇ ਨੇ, ਸੰਘਾ ਜੀ ਪੱਗ ਸਿੱਖਣੀ ਤੇਰੇ ਕੋਲ, ਯਾਰ ਪੱਗ ਬੜੀ ਵਧੀਆ ਬੰਨ੍ਹਦਾ, ਕਿੰਨਾ ਚਿਰ ਲਾਉਂਦਾ?
ਅੱਛਾ।
ਮੈਂ ਪੰਜ ਸੱਤ ਮਿੰਟ ਹੀ ਬੰਨੀ ਦੀ ਆ ਪੱਗ ਤੇ, ਠੀਕ ਹੈ ਜੀ।
ਹੂੰ
ਤੇ ਬਾਕੀ ਜੋ ਰੱਬ ਕਰਦਾ ਜੀ, ਕਿਹੜੀ ਮੌਤ ਆ ਉਹ ਟੱਲ ਆ ਜੀ।
ਕਿਤੇ ਉਹਨਾਂ ਨਾਲ ਬੈਠਣ ਦਾ ਮੌਕਾ ਮਿਲਿਆ?
ਹਾਂਜੀ
ਨਹੀਂ ਮੇਰੀ ਫੋਨਾਂ 'ਤੇ ਗੱਲ ਬਹੁਤ ਹੁੰਦੀ ਰਹਿੰਦੀ।
ਹੂੰ
ਹਾਂ ਮੈਨੂੰ ਕਹਿੰਦਾ ਰਿਹਾ ਸੰਘਾ ਸਾਹਿਬ ਆਪਾਂ ਗੀਤ ਕਰਨਾ ਜਦ ਦੋਵਾਂ ਨੇ, ਤੇ ਕਹੀ ਜਾਣਾ ਤੇ ਟਾਕਰੇ ਨਹੀਂ ਹੋਏ, ਟਾਕਰੇ ਅੱਜ ਹੋਏ ਆ ਬਸ
ਹੂੰ ਅੱਛਾ।
ਹਾਂਜੀ।
ਪਰ
ਗਮ ਦੇ ਥਾਂ ਤੇ।
ਨਹੀਂ, ਕਿਤੇ ਮਿਲੇ ਸੀਗੇ ਜੀ ਤੁਸੀਂ?
ਪਰ ਪਤਾ ਨਹੀਂ ਸੀ
ਨਹੀਂ ਮੇਰੇ ਫੋਨਾਂ 'ਤੇ ਮੇਰੇ ਨਾਲ ਬਹੁਤ ਗੱਲ ਕਰਦਾ ਰਿਹਾ ਜੀ।
ਸੰਘਾ ਸਾਹਿਬ, ਕਦੇ ਸੋਚਿਆ ਸੀ ਜੇ ਮਿਲਾਂਗੇ ਤਾਂ ਇਸ
ਤੇ ਮੈਂ ਆਹ ਸੋਚਿਆ ਸੀ ਖੁਸ਼ੀ ਦੇ ਟਾਈਮ ਮਿਲਾਂਗੇ ਕਰੇ।
ਹੂੰ
ਮੈਨੂੰ ਦੋ ਤਿੰਨ ਵਾਰੀ ਫੋਨ ਆਇਆ ਮੁਹਾਲੀ ਤੋਂ, ਕਹਿੰਦੇ ਸੰਘਾ ਸਾਹਿਬ ਮੁਹਾਲੀ ਆ ਜਾ, ਤੇ ਮੇਰੇ ਕੋਲ ਫਿਰ ਮੈਂ ਨਾ ਚੇਤਾ ਭੁੱਲ ਜਾਣਾ, ਨਿਕਲ ਜਾਣਾ, ਸਿੱਧਾ ਨਿਕਲ ਜਾਣਾ।
ਹੂੰ ਹੂੰ
ਤੇ ਅੱਜ ਦੁੱਖ ਦੇ ਥਾਂ 'ਤੇ ਅੱਜ ਪਤਾ ਲੱਗਾ ਯਾਰ ਸੱਜਣ ਬਹੁਤ ਵਧੀਆ ਹੈ, ਯਾਰ ਹੋਵੇ ਤੇ ਇਹੋ ਜਿਹਾ ਹੋਵੇ, ਨਹੀਂ ਤੇ ਯਾਰ ਹੋਵੇ ਨਾ, ਬਹੁਤ ਵਧੀਆ,
ਸ- ਸੰਘਾ ਸਾਹਿਬ, ਜਿਵੇਂ
ਬਹੁਤ ਸਾਫ ਸੁਥਰੇ ਉਹਨਾਂ ਨੇ ਗੀ ਗੀਤ ਗਾਏ ਆ।
ਬਹੁਤ ਵਧੀਆ ਵਧੀਆ ਗੀਤ ਲੋਕਾਂ ਦੇ ਸੁਣਦੇ ਰਹੇ, ਬੱਚੇ ਸੁਣਦੇ ਰਹੇ ਆ, ਤੇ ਬੱਚੇ ਸੁਣ ਕੇ ਦੱਸਦੇ ਹੁੰਦੇ ਤੇ ਗੀਤ ਸੁਣਨ ਵਾਲੇ ਇਹਨਾਂ ਦੇ ਬਹੁਤ ਘਰਾਂ 'ਚ, ਠੀਕ ਹੈ ਨਾ।
ਜਿਵੇਂ ਜਿਵੇਂ ਹੁਣ ਤੱਕ ਦੇਖਿਆ, ਬਹੁਤ ਸਾਰੇ ਹਰ ਇੱਕ ਕਲਾਕਾਰ ਕੰਟਰੋਵਰਸੀ 'ਚ ਰਹਿੰਦਾ, ਪਰ rajvirjawanda ਬਿਲਕੁਲ ਕਿਸੇ ਕੰਟਰੋਵਰਸੀ 'ਚ ਨਹੀਂ ਰਹੇ।
ਹੂੰ ਹੂੰ
ਚਾਹੇ ਕਿਸਾਨੀ ਅੰਦੋਲਨ ਚੱਲਿਆ, ਉਦੋਂ ਵੀ ਕਿਸਾਨ ਹਿੱਤ ਗੱਲ ਕੀਤੀ, ਕਿਸਾਨਾਂ ਦੀ ਗੱਲ ਕੀਤੀ।
ਦੇਖੋ ਜੀ ਉਹਨੇ ਕਿੰਨੇ ਗੀ ਬੋਲਿਆ ਨਾ, ਬਹੁਤ ਵਧੀਆ ਬੋਲਿਆ ਸਾਰਾ, ਉਲਟ ਨਹੀਂ ਬੋਲਿਆ ਕਿਤੇ।
ਹੂੰ
ਕਈ ਹੁੰਦੇ ਆ ਨਾ ਉਲਟ ਬੋਲਦੇ ਆ ਤੇ ਮੁੜ ਕੇ ਮਾਮਲਾ ਗੜਬੜ ਹੋ ਜਾਂਦਾ, ਉਹ ਉਹ ਚੀਜ਼ ਨਹੀਂ ਕੀਤੀ ਉਹਨੇ।
ਨਹੀਂ ਸੰਘਾ ਸਾਹਿਬ, ਉਹਨਾਂ ਨਾਲ ਬਹੁਤ ਮਾੜਾ ਹੋ ਗਿਆ ਜਿਹੜਾ ਸੜਕ ਹਾਦਸੇ ਦੇ ਵਿੱਚ ਪਸ਼ੂ ਆ ਜਾਣਾ।
ਹੂੰ
ਉਹ ਗੌਰਮੈਂਟ ਨੂੰ ਤੁਸੀਂ ਭਗਵੰਤ ਮਾਨ ਸਾਹਿਬ ਨੂੰ ਕੀ ਕਹਿਣਾ ਚਾਹੋ?
ਦੇਖੋ ਜੀ, ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਾਂਗਾ ਤੇ ਕਿਹੜੇ ਗਾਵਾਂ ਆ, ਇਹਨਾਂ ਤੇ ਪਾਬੰਦੀ ਲਾਉਣੀ ਚਾਹੀਦੀ, ਇਹਨਾਂ ਤੇ ਗਊਸ਼ਾਲਾ ਬਣਨਾ ਚਾਹੀਦਾ ਆ, ਤੇ ਗਊਸ਼ਾਲੇ 'ਚ ਗਾਵਾਂ ਰਹਿਣਗੇ ਤਰ੍ਹਾਂ ਕੁੱਤੇ ਤੁਰਦੇ ਫਿਰਦੇ ਬਾਹਰੋਂ ਨਹੀਂ ਰਹਿਣੇ ਚਾਹੀਦੇ।
ਸੰਘਾ ਸਾਹਿਬ, ਜਿਵੇਂ ਉਹ ਬਾਈਕ ਰਾਈਡਰ ਰਾਈਡਿੰਗ ਦਾ ਸ਼ੌਂਕ ਰੱਖਦੇ ਸੀ, ਹਨਾ
ਇਹ ਬੜਾ ਸ਼ੌਂਕ ਹੀ ਉਹਨਾਂ ਨੂੰ ਜੀ। ਮੋਟਰਸਾਈਕਲ ਘੱਟੋ ਘੱਟ ਪੰਦਰਾਂ ਪੰਦਰਾਂ ਲੱਖ ਦਾ ਮੋਟਰਸਾਈਕਲ ਲਈ ਫਿਰਦਾ, ਤੀਹ ਤੀਹ ਲੱਖ ਦਾ ਮੋਟਰਸਾਈਕਲ ਲਈ ਫਿਰਦਾ ਸੀ, ਤੇ ਬਹੁਤ ਉਹਨਾਂ ਨੂੰ। ਤੇ ਸਾਨੂੰ ਮੈਂ ਕਹਿੰਦਾ ਪੰਜਾਬ ਦੇ ਮੁੱਖ ਮੰਤਰੀ ਨੂੰ ਉਹਨਾਂ ਦੀ ਯਾਦ 'ਚ ਭੋਗ ਵਾਲੇ ਦਿਨ ਮੌਕੇ ਤੇ ਕਾਲਜ ਬਣਾਉਣਾ ਚਾਹੀਦਾ ਆ, ਤੇ ਉਹਨਾਂ ਦੀ ਯਾਦ 'ਚ ਕਾਲਜ ਬਣ ਜਾਵੇ ਤੇ ਬੱਚੇ ਉਹਨਾਂ ਨੂੰ ਯਾਦ ਕਰਨ, ਤੇ ਵਾਕਿਆ ਉਹਨਾਂ ਦੀ ਯਾਦ 'ਚ ਕਾਲਜ ਬਣਿਆ ਸੀ ਉਹਨਾਂ ਦੇ ਪਿੰਡ।
ਜੀ ਸੰਗ ਜੀ ਸੰਗ ਸੰਘਾ ਸਾਹਿਬ, ਇੱਕ ਅੰਤਿਮ ਸਵਾਲ ਕਰੂੰਗਾ।
ਹੂੰ
ਜਿਸ ਜਿਸ ਤਰ੍ਹਾਂ ਉਹਨਾਂ ਨੇ ਬਾਈਕ ਖਰੀਦੀ, ਵੀਡੀਓਜ਼ ਵੀ ਵਾਇਰਲ ਹੋਈਆਂ, ਤਾੜੀਆਂ ਮਾਰੀਆਂ, ਉਹਨਾਂ ਨੇ ਸਿਰ ਤੇ ਕੈਪ ਲਈ ਹੋਈ ਆ, ਕਦੇ ਉਹਨਾਂ ਨੇ ਵੀ ਨਹੀਂ ਸੋਚਿਆ ਹੋਣਾ ਵੀ ਇਸੇ ਬਾਈਕ ਨੇ ਮੇਰੀ ਜਾਨ ਦਾ ਵੈਰੀ ਬਣ ਜਾਣਾ ਜਾਂ
ਹੂੰ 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 ਦੇਖੋ ਜੀ, ਕਿਹੜੀ ਮੌਤ ਆ ਨਾ, ਆਹ ਕਿਹੜੀ ਸੋਚਿਆ ਨਹੀਂ ਬੰਦੇ ਨੇ, ਪਤਾ ਨਹੀਂ ਕਿਹੜੇ ਸਮੇਂ ਕਿੱਥੇ ਮੌਤ ਹੋ ਜਾਣੀ ਆ, ਠੀਕ ਹੈ ਨਾ।
ਹੂੰ ਹੂੰ
ਸੋਚਿਆ ਹੁੰਦਾ ਤੇ ਫਿਰ ਜਾਂਦਾ ਨਾ ਮੋਟਰਸਾਈਕਲ ਲੈ ਕੇ ਉੱਧਰ, ਫਿਰ ਉਹਨੇ ਜਾਣਾ ਹੀ ਨਹੀਂ, ਠੀਕ ਹੈ ਨਾ।
ਹੂੰ ਜੀ।
ਕਿਹੜੀ ਮੌਤ ਆ ਘੇਰ ਕੇ ਲੈ ਜਾਂਦੀ ਹੈ, ਕਿੱਥੇ ਮਰਜ਼ੀ ਲੈ ਜਾਂਦੀ ਹੈ, ਮੌਤ ਟੱਲ ਆ ਜੀ।
ਸੰਘਾ ਸ ਸੰਘਾ ਸਾਹਿਬ, ਜਦੋਂ ਇਸ ਘਟਨਾ ਦਾ ਪਤਾ ਲੱਗਿਆ, ਗਿਆਰਾਂ ਦਿਨ ਲੋਕਾਂ ਨੇ ਅਰਦਾਸਾਂ ਕੀਤੀਆਂ ਜਦੋਂ ਤੱਕ ਉਹ ਹਸਪੀਟਲ ਦੇ ਵਿੱਚ ਸੀ, ਫਿਰ ਮਨ ਤੇ ਕੀ ਬੀਤੀ?
ਹੂੰ ਦੇਖੋ ਜੀ, ਬੜਾ ਬੜਾ ਲੋਕਾਂ ਨੇ ਬੜਾ ਦੁੱਖ ਮਨਾਇਆ ਭਾਜੀ, ਸਾਰੇ ਪੰਜਾਬ ਨੇ ਨਹੀਂ, ਸਾਰੇ ਅਮਰੀਕਾ ਕੈਨੇਡਾ ਵਾਲੇ ਮੈਨੂੰ ਫੋਨ ਆਉਂਦੇ ਰਹੇ ਬਾਹਰੋਂ, ਕਹਿੰਦੇ ਸੰਘਾ ਸਾਹਿਬ ਬੜੀ ਯਾਰ ਮਾੜੀ ਗੱਲ ਹੋਈ ਆ। ਕਹਿੰਦਾ ਪੰਜਾਬੀ ਕਹਿ ਕੇ ਪਹਿਲੋਂ ਮੂਸੇ ਵਾਲਾ ਮਾਰਿਆ ਗਿਆ, ਹੁਣ ਰਾਜਵੀਰ ਜੀ ਆਪਣੇ ਦੁਨੀਆ 'ਚ ਮੈਨੂੰ ਲੱਗਦਾ ਡਾਕਟਰਾਂ ਨੇ ਦਾਖਲ ਜ਼ਰੂਰ ਕੀਤਾ ਉੱਥੇ, ਮੇਰੇ ਹਿਸਾਬ ਨਾਲ ਮੇਰੇ ਹਿਸਾਬ ਨਾਲ ਇੱਕ ਦਿਨ ਉਹਨੇ ਸਰੀਰ ਥੋੜ੍ਹਾ ਜਿਹਾ ਲਾਇਆ ਲੱਤ, ਉਹ ਤੋਂ ਬਾਅਦ 'ਚ ਨਹੀਂ, ਬਾਅਦ 'ਚ ਡੈੱਡ ਹੀ।
ਜੀ ਜੀ ਸ਼ੁਕਰੀਆ।
ਹਾਂ
ਤਾਂ ਅ, ਰਾਜਵੀਰ।
rajvirjawanda ਜੀ ਦਾ ਜਿਹੜਾ ਸੜਕ ਹਾਦਸੇ ਦੇ ਵਿੱਚ ਐਕਸੀਡੈਂਟ ਹੋ ਗਿਆ, ਇਹ ਤੁਸੀਂ ਕਿਹਨੂੰ ਜ਼ਿੰਮੇਵਾਰ ਮੰਨਦੇ ਹੋ?
ਹੂੰ ਹੂੰ ਦੇਖੋ ਜੀ, ਆ ਗਾਂ ਆਉਣੀ ਅੱਗੇ ਕਿ ਬੰਦੇ ਦੇ ਕੋਈ ਮਸ਼ੀਨਰੀ ਚੱਲਦੀ ਆ, ਇਹ 'ਚ ਆਪਾਂ ਕਿਸੇ ਨੂੰ ਨਹੀਂ ਕਰਦੇ।
ਹਾਂਜੀ ਹਾਂਜੀ
ਉਹ ਤਰ੍ਹਾਂ ਜਿਹੜੀ ਗਾਂ ਹੈ ਨਾ, ਅਸਲੀ ਗਾਂ ਨੇ ਉਹਦੀ ਮੌਤ ਕੀਤੀ ਆ, ਠੀਕ ਆ ਨਾ।
ਹਾਂਜੀ ਹਾਂਜੀ
ਗਾਂ ਨੇ ਉਹਦੀ ਮੌਤ ਲੈ ਗਏ ਉਹਨੂੰ ਬਣ ਗਈ। ਕਿਤੇ ਗਾਂ ਨਾ ਗਾਰੀ ਆਉਂਦੀ ਤੇ ਉਹ ਵਧੀਆ ਮੋਟਰਸਾਈਕਲ ਚਲਾਉਣ ਡਿਆ ਸੀ, ਬਹੁਤ ਵਧੀਆ ਚਲਾਉਣ ਡਿਆ ਸੀ, ਠੀਕ ਹੈ ਨਾ।
ਹਾਂਜੀ
ਬੜਾ ਦੁੱਖ ਹੋਇਆ ਯਾਰ, ਇਹਦੇ ਦੁੱਖ ਸਾਰੇ ਪੰਜਾਬ ਨੂੰ ਬਹੁਤ ਹੋਇਆ ਵੱਡਾ, ਠੀਕ ਹੈ ਨਾ। ਤੇ ਬਹੁਤ ਮਾੜੀ ਘਟਨਾ ਹੋਈ ਆ, ਠੀਕ ਹੈ ਨਾ। ਇਹੋ ਜਿਹੇ ਗਾਇਕ ਪੈਦਾ ਕਰਨੇ ਬੜੇ ਔਖੇ ਆ, ਤੋਂ ਬਹੁਤ ਔਖੇ ਪੰਜਾਬ ਨੂੰ।
ਬੜੇ ਔਖੇ ਆ ਜੀ।
ਤੋ ਕਿਹੜੀ ਮਾਂ ਨੇ ਪਾਲਿਆ ਐਡਾ ਪੁੱਤ ਤਗੜਾ, ਮਾਂ ਨੂੰ ਪੁੱਛ ਕੇ ਦੇਖੋ ਕਿੰਨੀ ਸੱਟ ਆ। ਅੱਜ ਇੱਥੋਂ ਇੱਥੇ ਲੋਕਾਂ ਨੇ ਆਪਣੇ ਘਰਾਂ ਨੂੰ ਜਾ ਜਾਣਾ ਵਾਪਸੀ, ਉਹਦੇ ਬੱਚਿਆਂ ਨੂੰ ਪੁੱਛੋ ਕੀ ਹਾਲ ਆ, ਠੀਕ ਹੈ, ਕੀ ਭਾਅ ਵਿਕਦਾ। ਬੜਾ ਦੁੱਖ ਬਹੁਤ ਹੋਇਆ ਜੀ ਸਾਰੇ ਪੰਜਾਬ ਨੂੰ।
ਸੰਘਾ ਸਾਹਿਬ, ਜਿਵੇਂ ਹੁਣ ਪੰਜਾਬ ਤੀਜੀ ਵਾਰ ਰੋਇਆ, ਅੱਜ ਵੀ ਰੋਇਆ, ਸਾਰਾ ਪੰਜਾਬ ਰੋਇਆ ਅੱਜ।
ਅੱਜ ਤੋਂ ਦੋ ਸਾਲ ਪਹਿਲੋਂ ਰੋਇਆ, ਠੀਕ ਹੈ ਨਾ, ਮੂਸਿਆਂ ਵਾਲਾ ਮੈਂ ਉਦੋਂ ਦੁਨੀਆ ਰੋਈ, ਅੱਜ ਅੱਜ ਫਿਰ ਉਹ ਯਾਦ ਕਰਾਤਾ।
ਪਹਿਲਾਂ ਦੀਪ ਸਿੱਧੂ ਵੇਲੇ ਰੋਇਆ, ਹਾਂਜੀ, ਉਦੋਂ ਦੁਨੀਆ ਰੋਈ, ਉਹੀ ਯਾਦ ਕਰਾਤਾ।
ਅੱਜ ਐਂ ਲੱਗਦਾ ਕਿ ਤਰ੍ਹਾਂ ਲੋਕ ਘੱਟੋ ਘੱਟ ਮੈਨੂੰ ਲੱਗਦਾ ਪੰਜਾਹ ਹਜ਼ਾਰ ਬੰਦਾ ਇੱਥੇ ਹੈ, ਸਾਰਾ ਇੱਥੇ ਲੋਕ ਆਏ ਆ, ਬੜਾ ਪੰਜਾਬ ਰੋਇਆ ਤੇ ਯਾਰ ਬੜਾ ਘਾਟਾ ਪਿਆ ਪੰਜਾਬ ਨੂੰ।
ਨਹੀਂ, ਸਾਰਾ ਪੰਜਾਬ ਅੱਜ ਰੋ ਰਿਹਾ ਜੀ।
ਪਤਾ ਨਹੀਂ ਗਾਇਕਾਂ 'ਤੇ ਬਹੁਤ ਭਾਰਾ ਸਮਾਂ ਚੱਲਣ ਡਿਆ ਆ, ਠੀਕ ਹੈ ਨਾ?
ਹਾਂਜੀ
ਪੂਰਾ ਮੈਨੂੰ ਲੱਗਦਾ ਉਦਣ ਹੀ ਹੋ ਗਿਆ ਕਿੱਦਣ ਉਹਨਾਂ ਮਸ਼ੀਨ ਚਲਾਇਆ ਤੋ ਸਰੀਰ ਹਿੱਲਦਾ ਨਹੀਂ ਉਹਦਾ, ਕੋਈ ਲੱਤ ਨਹੀਂ ਹਿੱਲਦੀ, ਲੱਤ ਮਾੜੀ ਮੋਟ ਉਹਨਾਂ ਨੇ ਹਿੱਲੀ ਆ ਬਸ, ਉਹ ਤੋਂ ਬਾਅਦ 'ਚ ਮੁੜ ਕੇ ਡੈੱਡ ਹੋ ਗਿਆ।
ਹਾਂਜੀ
ਠੀਕ ਹੈ ਨਾ? ਡਾਕਟਰਾਂ ਨੇ ਪੈਸੇ ਬਣਾਉਣ ਦੀ ਖਾਤਰ, ਬਿੱਲ ਬਣਾਉਣ ਦੀ ਖਾਤਰ ਮਸ਼ੀਨਾਂ 'ਚ ਲਾਈ ਰੱਖਿਆ ਤੇ ਮੈਨੂੰ ਨਹੀਂ ਲੱਗਦਾ ਪਰ ਉਹ ਡਾਕਟਰਾਂ ਨੇ ਬਾਹਾਂ ਖੜੀਆਂ ਕਰਤੀਆਂ ਤੇ ਰੱਬ ਇਹਨੂੰ ਬਚਾ ਜਾਂਦਾ ਆ, ਬਾਕੀ ਕੋਈ ਨਹੀਂ, ਡਾਕਟਰ ਨਹੀਂ ਬਚਾ ਜਾਂਦੇ।
ਹਾਂਜੀ।
ਉੱਥੋਂ ਐਂ ਲੱਗਦਾ ਸੀ ਕਿ ਤੇਰਾ ਪੂਰਾ ਹੋ ਚੁੱਕਾ।
ਕਈ ਆਪਣੇ ਪੰਜਾਬ ਦੇ ਲੋਕਾਂ ਨੇ ਕਿਹਾ ਸੀ ਵੀ ਸਾਡਾ ਅੰਗ ਅਸੀਂ ਦੇ ਦਿਆਂਗੇ, ਅੰਗ ਦਾਨ ਕਰ ਦਿਆਂਗੇ, ਤੇ ਫਿਰ ਵੀ ਡਾਕਟਰਾਂ ਨੇ ਬਹੁਤ ਜ਼ੋਰ ਲਾਇਆ ਹਨਾ ਜੀ।
ਦੇਖੋ ਜੀ, ਡਾਕਟਰਾਂ ਨੇ ਜ਼ੋਰ ਚਲੋ ਲਾਉਂਦੇ ਆ, ਅੰਗ ਕਿਹੜਾ ਨਾ, ਅੰਗ ਤਾਂ ਦਿੱਤਾ ਜਾਂਦਾ ਕੋਈ ਅੰਦਰੋਂ ਕੋਈ ਚੀਜ਼ ਫੇਲ ਹੋ ਜੇ।
ਹਾਂਜੀ
ਉਹ ਸੱਟ ਇਹੋ ਜਿਹੀ ਲੱਗ ਗਈ ਸਿਰ 'ਚੋਂ ਕਿ ਮੈਨੂੰ ਲੱਗਦਾ ਹੱਡੀ ਸਿਰ ਵਾਲੀ ਫਿਸ ਗਈ, ਠੀਕ ਹੈ ਨਾ? ਤੇ ਉਹ ਮਣਕਾ ਟੁੱਟ ਗਿਆ, ਮਣਕਾ ਹੀ ਕੰਮ ਕਰਤਾ ਸਾਰਾ, ਉਹ ਮੁੜ ਕੇ ਸਰੀਰ ਨੇ ਕੰਮ ਨਹੀਂ ਕੀਤਾ।
ਹਾਂਜੀ।
ਮਣਕਾ ਹੀ ਨਾ ਟੁੱਟਦਾ ਤੇ ਹੌਲੀ ਹੌਲੀ ਸਿਰ ਮੈਨੂੰ ਲੱਗਦਾ ਕੰਮ ਕਰਨਾ ਸ਼ੁਰੂ ਕਰ ਦੇਣਾ ਸੀ, ਤੇ ਉਹ ਸਰੀਰ ਦੇ ਪੱਲੇ ਕੁਛ ਨਹੀਂ ਰਿਹਾ, ਸਰੀਰ ਡੈੱਡ ਹੋ ਗਿਆ।
Sanga sab, ਇੱਕ ਆਪਣਾ ਸਾਰਾ ਪੰਜਾਬ ਗਊ ਟੈਕਸ ਭਰਦਾ ਤੇ ਫਿਰ ਵੀ ਇਹਨਾਂ ਦੀ ਗਊਆਂ ਦੀ ਸਾਂਭ ਤੇ ਸੰਭਾਲ ਕਿਉਂ ਨਹੀਂ ਹੋ ਰਹੀ?
ਹੂੰ
ਇਹ ਕੀ ਚੱਕਰ ਹੈ ਜੀ?
ਦੇਖੋ ਜੀ, ਅਗਰ ਇਹ ਗਾਵਾਂ ਨਾ, ਲੋਕੀ ਪਹਿਲੋਂ ਦੁੱਧ ਪੀਂਦੇ ਆ, ਦੁੱਧ ਪੀ ਕੇ ਮੁੜ ਕੇ ਫੰਡਰ ਕਰਕੇ ਉਹਨੂੰ ਸੱਟ ਦਿੰਦੇ ਆ।
ਹਾਂਜੀ ਹਾਂਜੀ
ਮੈਨੂੰ ਲੱਗਦਾ ਸੱਟਣਾ ਨਹੀਂ ਚਾਹੀਦਾ ਗਾਂ ਨੂੰ, ਘਰੇ ਪੱਠੇ ਪਾਓ, ਉਹਦੀ ਸਾਂਭ ਕਰੋ, ਉਹਨੂੰ ਰੱਖਣਾ ਚਾਹੀਦਾ। ਆਪਾਂ ਲੋਕ ਸਾਡੇ ਬਹੁਤ ਇਸ ਤਰ੍ਹਾਂ ਕਰਦੇ ਆ। ਅਸਲੀ ਕਿਹੜੇ ਆ ਨਾ, ਇਹਨਾਂ ਲੋਕੀ ਜਿਹੜੀ ਗਾਵਾਂ ਸੱਟਦੇ, ਇਹਨਾਂ ਨੂੰ ਪਾਪ ਪੈਣਾ, ਠੀਕ ਹੈ ਨਾ? ਤੇ ਮੈਂ ਜ਼ਰੂਰ ਕਹਾਂਗਾ ਮੁੱਖ ਮੰਤਰੀ ਪੰਜਾਬ ਨੂੰ ਤੇ ਇਹਨਾਂ ਗਾਵਾਂ 'ਤੇ ਕੋਈ ਫੈਸਲਾ ਕਰਨਾ ਚਾਹੀਦਾ, ਇਹਨਾਂ 'ਤੇ ਗਊਸ਼ਾਲਾ ਬਣਾਓ ਤੇ ਗਊਸ਼ਾਲੇ 'ਚ ਗਾਵਾਂ ਰਹਿਣੀ ਚਾਹੀਦੀਆਂ। ਬਾਕੀ ਇੱਕ ਮੈਂ ਜ਼ਰੂਰ ਅਪੀਲ ਕਰਾਂਗਾ ਤੇ ਭਾਜੀ rajvirjawanda ਦੀ ਯਾਦ 'ਚ ਕੋਈ ਕਾਲਜ ਬਣਨਾ ਚਾਹੀਦਾ ਆ, ਠੀਕ ਹੈ? ਉਹਨਾਂ ਦੀ ਯਾਦਗਾਰੀ ਬਣੇ ਇੱਥੇ, ਤੋ ਬੰਦਾ ਇੱਥੇ ਕਾਲਜ ਬਣਨਗੇ, ਬੱਚੇ ਪੜ੍ਹ ਕੇ ਜਾਣਗੇ, ਉਹ ਬੱਚੇ ਯਾਦ ਕਰਨਗੇ, ਆਖਣਾ ਉਹਦਾ ਖਾਲਸਾ ਕਾਲਜ ਹੀ ਤੇ ਯਾਨੀ ਉੱਥੋਂ ਪੜ੍ਹ ਕੇ ਆਏ ਆ।
ਹਾਂਜੀ ਹਾਂਜੀ।
ਉਹਨਾਂ ਦੀ ਯਾਦ 'ਚ ਕਾਲਜ ਜ਼ਰੂਰ ਬਣਨਾ ਚਾਹੀਦਾ। ਮੁੱਖ ਮੰਤਰੀ ਮੈਨੂੰ ਆਸ ਆ ਤੇ ਮੁੱਖ ਮੰਤਰੀ ਭੋਗ ਵਾਲੇ ਦਿਨ ਕੋਈ ਵੱਡੀ ਉਹਦੀ ਯਾਦ 'ਚ ਐਲਾਨ ਕਰਕੇ ਜ਼ਰੂਰ ਜਾਣਗੇ।
ਠੀਕ ਹੈ ਜੀ। ਹਾਂਜੀ ਮਿੱਤਰੋ, ਤੁਸੀਂ ਮਿਲੇ ਆ sanga sab ਨੂੰ ਤੇ ਬਹੁਤ ਵਧੀਆ ਉਹਨਾਂ ਨੇ ਸਵਾਲ ਕਰੇ ਆ। ਆਪਣਾ Matta T V।